Jungle. Audio Jungle. Audio Jungle.
Guru Gobind Singh ਦੀ ਸਰਕਾਰ ਹੈ ਖਾਲਸਾ ਪੰਥ। ਅਸੀਂ ਉਹਨਾਂ ਦਾ ਹੁਕਮ ਮੰਨਦੇ ਹਾਂ, ਜੋ ਉਹਨਾਂ ਨੇ ਆਗਿਆ ਦਿੱਤੀ ਉਸ ਤੇ ਫੁੱਲ ਚੜਾਉਂਦੇ ਹਾਂ।
ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਝੰਡੇ ਵੈਰੀਆਂ ਦੀ ਹੇਕੀ ਉੱਤੇ ਕੱਲਾ ਗੱਡੀ ਜਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਬਾਣੀ ਬਾਣੇ ਵਿੱਚ ਸਦਾ ਜਿਹੜਾ ਰਹੇ ਪਰ ਪੱਕ, ਹੱਥ ਜੋੜ ਕੇ ਨਹੀਂ ਮੰਗੇ ਹੱਡ ਤੋੜ ਕੇ ਲੈ ਹੱਕ। ਬਾਜ ਪਾਲ ਨਾਲੇ ਜੋਤ ਵੈਰੀ ਚੱਕ ਦਾਣਾ ਅੱਖ, ਬਾਹਰ ਚੜ ਕੇ ਕੋਈ ਕਰੇ ਲੜੇ ਖਾਲਸੇ ਦੇ ਚੱਕ, ਸਿਰ ਦੇ ਕੇ ਕੌਮ ਦੀ ਜੋ ਸੇਵਾ ਕਰੀ ਜਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਉਹ ਦੱਸੇ ਇਤਿਹਾਸ ਕਿੰਨੇ ਸੋਧੇ ਗਰਦਾਰ, ਨੀਲੇ ਬਾਣੇ ਵਿੱਚ ਰਹਿੰਦੇ ਸਦਾ ਤਿਆਰ ਬਰ ਤਿਆਰ। ਸ਼ੌਂਕੀ ਦੇਖਦਾ ਸ਼ਕੀਨ ਪੜੇ ਚੰਡੀ ਜੀ ਦੀ ਵਾਰ, ਦੇਗਾ ਸ਼ੱਕ ਲੈਣ ਗੂੜੀਆਂ ਫਿਰ ਘੋੜੇ ਤੇ ਸਵਾਰ। ਸਿੰਘ ਘੋੜੇ ਤੇ ਸਵਾਰ, ਘੋੜਾ ਫੜੇ ਰਫਤਾਰ, ਘੋੜਾ ਫੜੇ ਰਫਤਾਰ, ਵੇਖ ਆਉਂਦਾ ਸਰਦਾਰ। ਜਦੋਂ ਮੱਛਰ ਜੇ ਘੋੜਾ ਫਿਰ ਧਰਤੀ ਵੀ ਹਿੱਲੇ, ਤਿੱਖੇ ਬਰਛੇ ਦੇ ਨਾਲ ਸਿੰਘ ਪੱਟਦੇ ਆ ਕਿੱਲੇ। ਇਹ ਮੌਤ ਦੀਆਂ ਖੇਡਾਂ ਕੋਈ ਖੇਡ ਕੇ ਵਿਖਾਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਪੁਰਾਤਨ ਮਰਿਆਦਾ ਸਿੰਘ ਟੋਰ ਨਾ ਨਿਭਾਉਂਦੇ, ਮਹੱਲਿਆਂ ਤੋਂ ਆ ਕੇ ਫਿਰ ਝਟਕੇ ਲਗਾਉਂਦੇ। ਕਰ ਰੀਝ ਨਾਲ ਸੇਵਾ ਸਿੰਘ ਛਕਦੇ ਛਕਾਉਂਦੇ, ਐਨ ਸੁਰਤੀ 'ਚ ਆ ਕੇ ਜੋਦੇ ਵੀਰ ਰਸ ਗਾਉਂਦੇ। ਕਰੇ ਨਿੰਦਿਆ ਵਿਚਾਰ ਉਹਦੀ ਮੱਤ ਹੋਣੀ ਥੋੜੀ, ਪੰਥ ਸ਼ੁਰੂ ਤੋਂ ਹੀ ਚੱਲਿਆ 96 ਕਰੋੜੀ। ਬਾਬਾ ਮੱਘਰ ਸਿੰਘ ਵਾਂਗੂ ਕਿਹੜਾ ਘੋੜੇ ਨੂੰ ਭਜਾਵੇ, ਬਾਬਾ ਸੰਤਾ ਸਿੰਘ ਵਾਂਗੂ ਕਿਹੜਾ ਜੁਰਤ ਦਿਖਾਵੇ। ਮਿਲੇ ਫੌਜ ਨੂੰ ਜੇ ਫੌਜ ਫਤਿਹ ਗੁਰੂ ਦੀ ਬੁਲਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰੱਬ ਉਸਤਾਦ ਉਸਤਾਦ ਹੀ ਕਹਾਵੇ। ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਬਿਕਰੀ ਤੂਫਾਨ ਤਾਰੇ ਦਿਨ ਚ ਦਿਖਾਵੇ। ਝੰਡੇ ਵੈਰੀਆਂ ਦੀ ਹੇਕੀ ਉੱਤੇ ਕੱਲਾ ਗੱਡੀ ਜਾਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਕਦੋਂ ਖੰਡੇ ਵਾਲਾ ਬਾਪੂ ਹੁਣ ਖਿੱਚੂ ਆ ਕੇ ਲੀਕ, ਮੌਤ ਨੂੰ ਵੇ ਆਉਣਾ ਸਾਡੀ ਮੁੱਢ ਤੋਂ ਆ ਰੀਤ। ਕਦੋਂ ਹੋਣਾ ਆ ਸ਼ਹੀਦ ਸਾਨੂੰ ਰਹਿੰਦੀ ਆ ਉਡੀਕ, ਦਸਮ ਦੀ ਬਾਣੀ ਨਾਲ ਡਾਢੀ ਆ ਪ੍ਰੀਤ। 3 ਫੁੱਟ ਗਾਤਰੇ ਚ ਰਹਿ ਕਿਰਪਾਨ ਕਰੇ ਕੌਮ ਵੱਲ ਉਂਗਲੀ ਕਿਉਂ ਪੈਂਦੇ ਵੱਢ ਖਾਣ। ਵੱਟ ਮਾਰਨ ਲੱਗੇ ਨਾ ਭੋਰਾ ਦਿਲ ਦਹਿਲਾਵੇ, ਸਾਡਾ ਕੀਤਾ ਹੋਇਆ ਵਾਰ ਛੇਤੀ ਝੱਲੇ ਆਣਾ ਜਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਬਾਜ ਵਾਂਗੂ ਕਿਹੜਾ ਉਸ ਮਾਂ ਨੂੰ ਡਾਰੀ ਲਾਵੇ। ਇਹ ਮੌਤ ਦੀਆਂ ਖੇਡਾਂ ਕੋਈ ਖੇਡ ਕੇ ਵਿਖਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਝੰਡੇ ਵੈਰੀਆਂ ਦੀ ਹੇਕੀ ਉੱਤੇ ਕੱਲਾ ਗੱਡੀ ਜਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ।
ਉਹ ਚਾਰ ਦਿਨ ਸਾਡੇ ਨਾਲ ਕੱਢ ਕੇ ਵੇਖ, ਆਪਣੀਆਂ ਭੁੱਲ ਜਾਏਗਾ ਬਦਮਾਸ਼ੀਆਂ। ਆ ਤਿੱਖੜ ਦੁਪਹਿਰੇ ਢਾਲਾਂ ਚੋਂ ਨਿਕਲ ਚੰਗਿਆੜੇ, ਸਿੰਘ ਮੌਤ ਨੂੰ ਪਾਉਂਦੇ ਝਾਕੀਆਂ। ਤੇ ਫਿਰ ਇੱਕ ਦਿਨ ਹੋਰ ਕੱਢੀ, ਤੈਨੂੰ ਅਸੀਂ ਦੱਸਾਂਗੇ ਕਿ ਹੁੰਦੀਆਂ ਦਲੇਰੀਆਂ। ਧਰਮਰਾਜ ਨਾਲ ਸਾਡੇ ਗੂੜੇ ਜਰਾਨੇ, ਮੌਤ ਮੁੜ ਜਾਂਦੀ ਵਿਹੜੇ ਚੋਂ ਪਾ ਕੇ ਫੇਰੀਆਂ।
ਗੁਰੂ ਗੋਬਿੰਦ ਸਿੰਘ ਦੀ ਸਰਕਾਰ ਹੈ ਖਾਲਸਾ ਪੰਥ, ਅਸੀਂ ਉਹਨਾਂ ਦਾ ਹੁਕਮ ਮੰਨਦੇ ਹਾਂ। ਜੋ ਉਹਨਾਂ ਨੇ ਆਗਿਆ ਦਿੱਤੀ, ਉਸ ਤੇ ਫੁੱਲ ਚੜਾਉਂਦੇ ਹਾਂ।
ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਝੰਡੇ ਵੈਰੀਆਂ ਦੀ ਹੇਕੀ ਉੱਤੇ ਕੱਲਾ ਗੱਡੀ ਜਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਬਾਣੀ ਬਾਣੇ ਵਿੱਚ ਸਦਾ ਜਿਹੜਾ ਰਹੇ ਪਰ ਪੱਕ, ਹੱਥ ਜੋੜ ਕੇ ਨਹੀਂ ਮੰਗੇ ਹੱਡ ਤੋੜ ਕੇ ਲੈ ਹੱਕ। ਬਾਜ ਪਾਲ ਨਾਲੇ ਜੋਤ ਵੈਰੀ ਚੱਕ ਦਾਣਾ ਅੱਖ, ਬਾਹਰ ਚੜ ਕੇ ਕੋਈ ਕਰੇ ਲੜੇ ਖਾਲਸੇ ਦੇ ਚੱਕ। ਸਿਰ ਦੇ ਕੇ ਕੌਮ ਦੀ ਜੋ ਸੇਵਾ ਕਰੀ ਜਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ। ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਉਹ ਦੱਸੇ ਇਤਿਹਾਸ ਕਿੰਨੇ ਸੋਧੇ ਗਰਦਾਰ, ਨੀਲੇ ਬਾਣੇ ਵਿੱਚ ਰਹਿੰਦੇ ਸਦਾ ਤਿਆਰ ਬਰ ਤਿਆਰ। ਸ਼ੌਂਕੀ ਦੇਖਦਾ ਸ਼ਕੀਨ ਪੜੇ ਚੰਡੀ ਜੀ ਦੀ ਵਾਰ, ਦੇਗਾ ਸ਼ੱਕ ਲੈਣ ਗੂੜੀਆਂ ਫਿਰ ਘੋੜੇ ਤੇ ਸਵਾਰ। ਸਿੰਘ ਘੋੜੇ ਤੇ ਸਵਾਰ, ਘੋੜਾ ਫੜੇ ਰਫਤਾਰ, ਘੋੜਾ ਫੜੇ ਰਫਤਾਰ, ਵੇਖ ਆਉਂਦਾ ਸਰਦਾਰ। ਜਦੋਂ ਮੱਛਰ ਜੇ ਘੋੜਾ ਫਿਰ ਧਰਤੀ ਵੀ ਹਿੱਲੇ, ਤਿੱਖੇ ਬਰਛੇ ਦੇ ਨਾਲ ਸਿੰਘ ਪੱਟਦੇ ਆ ਕਿੱਲੇ। ਇਹ ਮੌਤ ਦੀਆਂ ਖੇਡਾਂ ਕੋਈ ਖੇਡ ਕੇ ਵਿਖਾਵੇ। ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ, ਰਾਹ ਛੱਡ ਕੇ ਤੂੰ ਖੜ ਦੇਖ ਬੁੱਢਾ ਦਲ ਆਵੇ। ਰਾਹ ਛੱਡ ਕੇ ਤੂੰ ਖੜ, ਰਾਹ ਛੱਡ ਕੇ ਤੂੰ ਖੜ। ਪੁਰਾਤਨ ਮਰਿਆਦਾ ਸਿੰਘ ਟੋਰਨਾ ਨੀ।